ਦੇਸ਼ ਵਿਦੇਸ਼ ਵਿੱਚ ਬੈਠ ਕੇ DD PUNJABI ਦੇਖ ਰਹੇ ਦਰਸ਼ਕਾਂ ਦਾ ਬਹੁਤ ਹੀ ਨਿੱਘਾ ਸਵਾਗਤ ਹੈ। ਪਿਆਰੇ ਦਰਸ਼ਕੋ, ਦੋਸਤੋ, ਤੁਹਾਨੂੰ ਪਤਾ ਹੈ ਕਿ ਕੋਈ ਵੀ ਰਾਸ਼ਟਰ ਨੌਜਵਾਨਾਂ ਦਾ ਰਾਸ਼ਟਰ ਹੋਇਆ ਕਰਦਾ ਹੈ। ਨੌਜਵਾਨ ਦੇਸ਼ ਦਾ ਸਰਮਾਇਆ ਹੁੰਦੇ ਆ। ਅਗਰ ਨੌਜਵਾਨ ਅਗਾਂਹ ਵਧੂ ਹੈ, ਨਵੀਂ ਸੋਚ ਦੇ ਮਾਲਕ ਹੈ, ਅਗਾਂਹ ਵਧਣ ਲਈ ਤਿਆਰ ਹੈ, ਸਰਕਾਰਾਂ ਉਹਨਾਂ ਦਾ ਹੱਥ ਫੜਨ ਲਈ ਤਿਆਰ ਹੋ ਜਾਂਦੀਆਂ ਤੇ ਰਾਸ਼ਟਰ ਦਾ ਅਗਾਂਹ ਵਧਣਾ ਬੜਾ ਹੀ ਸੁਭਾਵਿਕ ਹੋ ਜਾਂਦਾ ਹੈ। 2016, 16 January 2016 ਤੋਂ ਲੈ ਕੇ ਅੱਜ ਅਸੀਂ 9ਵੇਂ ਸਾਲ ਦੇ ਵਿੱਚ ਬੈਠੇ ਹਾਂ, ਜਦੋਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇੱਕ ਨਵਾਂ ਪ੍ਰੋਗਰਾਮ, ਇੱਕ ਨਵੀਂ ਸੋਚ ਸਾਡੇ ਅੰਦਰ, ਸਾਡੇ ਦਿਮਾਗਾਂ ਦੇ ਤੱਕ ਪਹੁੰਚਾਈ ਸੀ। ਉਹ ਸੀ ਸਟਾਰਟਅਪ ਇੰਡੀਆ। ਸਟਾਰਟਅਪ ਇੰਡੀਆ ਦੇ ਵਿੱਚ ਬਹੁਤ ਸਾਰੇ ਪ੍ਰੋਗਰਾਮ ਜਿਹੜੇ ਨਵੇਂ-ਨਵੇਂ ਸ਼ੁਰੂ ਕੀਤੇ ਗਏ ਔਰ ਇਹ ਸਟਾਰਟਅਪ ਇੰਡੀਆ ਅੱਜ ਕਿਸ ਜਗ੍ਹਾ ਤੇ ਪਹੁੰਚ ਗਿਆ, ਅਸੀਂ ਉਹਦੇ ਨਾਲ ਕੀ ਪ੍ਰਾਪਤੀਆਂ ਕੀਤੀਆਂ ਔਰ ਸਾਡਾ ਦੇਸ਼ ਜਿਹੜਾ ਹੈ ਵੱਖ-ਵੱਖ ਖੇਤਰਾਂ ਦੇ ਵਿੱਚ ਕਿੰਨਾ ਕੁ ਵਿਕਸਿਤ ਹੋ ਚੁੱਕਿਆ ਹੈ, ਉਹਦੇ ਉੱਤੇ ਅਸੀਂ ਉਹਦਾ ਮੁਲਾਂਕਣ ਕਰਾਂਗੇ ਔਰ ਉਹਦੀਆਂ ਜਿਹੜੀਆਂ ਖਾਸ ਖੂਬੀਆਂ ਇਸ ਪ੍ਰੋਗਰਾਮ ਦੀਆਂ, ਉਹ ਅਸੀਂ ਤੁਹਾਡੇ ਤੱਕ ਲੈ ਕੇ ਆਵਾਂਗੇ। ਸੋ ਸਾਡਾ ਅੱਜ ਦਾ ਗੱਲਬਾਤ ਦਾ ਵਿਸ਼ਾ ਹੈ ਜੀ ਨੌਜਵਾਨਾਂ ਦੇ ਆਰਥਿਕ ਵਿਕਾਸ ਵਿੱਚ ਸਟਾਰਟਅਪ ਇੰਡੀਆ ਦਾ ਯੋਗਦਾਨ। ਸੋ ਸਟਾਰਟਅਪਸ ਦੀ ਗੱਲ ਕਰਾਂਗੇ। ਨੌਜਵਾਨ ਜ਼ਰੂਰ ਇਸ ਪ੍ਰੋਗਰਾਮ ਨੂੰ ਫੋਕਸ ਕਰਨ, ਕਿਉਂਕਿ ਜੇ ਨੌਜਵਾਨ ਅਗਾਂਹ ਵਧਣਗੇ ਤਾਂ ਰਾਸ਼ਟਰ ਦਾ ਅਗਾਂਹ ਵਧਣਾ ਜਿਹੜਾ ਸੁਭਾਵਿਕ ਹੋ ਜਾਂਦਾ। ਵਿਸ਼ਾ ਬਹੁਤ ਖਾਸ ਹੈ, ਮਹਿਮਾਨ ਵੀ ਬਿਲਕੁਲ ਖਾਸ ਬੁਲਾਏ ਨੇ ਇਸ ਕੰਮ ਦੇ ਲਈ। ਡਾਕਟਰ ਅਮਰੇਸ਼ ਕੁਮਾਰ ਬਿਲਕੁਲ ਮੇਰੇ ਨਾਲ ਬੈਠੇ ਨੇ, ਪ੍ਰੋਫੈਸਰ ਨੇ, ਵਰਟੀਕਲ ਹੈੱਡ ਨੇ ACIC rice association, ਨੀਤੀ ਆਯੋਗ ਦੇ ਨਾਲ ਜੁੜੇ ਹੋਏ ਨੇ। ਚੰਡੀਗੜ੍ਹ ਤੋਂ ਬੁਲਾਇਆ ਗਿਆ ਸਪੈਸ਼ਲ ਇਹਨਾਂ ਨੂੰ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ। ਸਵਾਗਤ ਹੈ ਜੀ ਪ੍ਰੋਗਰਾਮ 'ਚ। ਜਿਹੜੇ ਦੂਸਰੇ ਮਹਿਮਾਨ ਨੇ ਸ਼੍ਰੀ ਚਰਨ ਕਮਲ ਜੀ, ਇਹ ਨੇ ਜੀ ਮੋਟੀਵੇਸ਼ਨਲ ਸਪੀਕਰ ਤੇ ਉਦਮੀ। ਜਿੱਥੇ ਉਦਮ ਕਰਦੇ ਆ, ਉੱਥੇ ਨਾਲ ਦੀ ਨਾਲ ਨੌਜਵਾਨਾਂ ਨੂੰ ਮੋਟੀਵੇਸ਼ਨ ਦਿੰਦੇ ਆ ਤੇ ਅਸੀਂ ਵੀ ਇੱਥੇ ਇਹਨਾਂ ਨੂੰ ਇਸੇ ਕਰਕੇ ਬੁਲਾਇਆ ਕਿ ਸਾਡੇ ਨੌਜਵਾਨਾਂ ਨੂੰ ਅਗਾਂਹ ਵਧਣ ਦੇ ਲਈ ਪ੍ਰੇਰਨ, ਤਾਂ ਕਿ ਜਿਹੜੇ ਨੌਜਵਾਨ ਹੈ ਉਹ ਇਸ ਖੇਤਰ ਦੇ ਸਟਾਰਟਅਪ ਦੇ ਵਿੱਚ ਅੱਗੇ ਜਾ ਸਕਣ। ਤੁਹਾਡਾ ਵੀ ਪ੍ਰੋਗਰਾਮ ਸਵਾਗਤ ਹੈ ਜੀ।
Thank you.
ਅਸੀਂ ਪ੍ਰੋਗਰਾਮ ਨੂੰ ਅੱਗੇ ਵਧਾਈਏ ਇਸ ਤੋਂ ਪਹਿਲੇ ਅਸੀਂ ਸੁਣਨਾ ਚਾਹਾਂਗੇ ਸਤਿਕਾਰਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਕਿ ਉਹ ਸਟਾਰਟਅਪ ਦੇ ਉੱਤੇ ਕੀ ਕਹਿੰਦੇ ਆ।
भारत आज अगर ग्लोबल स्टार्टअप स्पेस के लिए नई उम्मीद, नई ताकत बनकर उभरा है, तो इसके पीछे एक सोचा समझा विजन रहा है। भारत ने सही समय पर सही निर्णय लिए, सही समय पर स्टार्टअप्स को लेकर काम शुरू किया। देश ने स्टार्टअप इंडिया अभियान के तहत इनोवेटिव आइडियाज को एक प्लेटफॉर्म दिया।
उनको फंडिंग के सोर्स से कनेक्ट किया। एजुकेशनल इंस्टीट्यूशंस में इंक्यूबेटर स्थापित करने का अभियान भी चलाया। हमने बिल्कुल उसका बाल वाटिका शुरू की, अटल टिंकरिंग लैब, जैसे एजुकेशन में सबसे शुरू होता है ना केजी का, वैसा ही हमने शुरू किया। और इससे फिर एक स्टेज आकर गया, इंक्यूबेशन सेंटर बनते गए। टीयर 2, टीयर 3 शहरों के नौजवानों के लिए भी अपने आइडियाज को इंक्यूबेट करने की सुविधा मिलने लगी। आज पूरा देश गर्व से कह सकता है कि हमारा स्टार्टअप इकोसिस्टम सिर्फ बड़े मेट्रो शहर तक सीमित नहीं है। और अभी छोटी सी फिल्म में भी दिखाया गया, ये देश के 600 से अधिक जिलों तक पहुंच चुका है। इसका मतलब है ये एक सामाजिक कल्चर बन गया है और जब कोई सामाजिक कल्चर बन जाए तो फिर उसको रुकने का कोई कारण ही नहीं होता है, वो नई नई ऊंचाइयों को प्राप्त करता ही करता जाता है। भारत की स्टार्टअप क्रांति का नेतृत्व आज देश के छोटे शहरों के युवा कर रहे हैं।
ਤੁਸੀਂ ਸੁਣ ਰਹੇ ਸੀ ਪ੍ਰਧਾਨ ਮੰਤਰੀ ਜੀ ਨੂੰ, ਜਿਨ੍ਹਾਂ ਨੇ ਦੱਸਿਆ ਕਿ ਸਟਾਰਟਅਪ ਦਾ ਮਕਸਦ ਕੀ ਸੀ, ਕਿਵੇਂ ਚੱਲੀ ਔਰ ਇਹ ਸਕੀਮ ਅੱਜ ਦੇਸ਼ ਦੇ ਵਿੱਚ ਕਿਸ ਕਿਸ ਪੱਧਰ ਦੇ ਉੱਤੇ ਕਿਸ ਢੰਗ ਦੇ ਨਾਲ ਕੰਮ ਕਰ ਰਹੀ ਹੈ। ਜਿਹੜੀਆਂ ਗੱਲਾਂ ਦੇ ਉੱਤੇ ਉਹਨਾਂ ਨੇ ਝਾਤ ਪਾਈ ਆ, ਉਹਨਾਂ ਦੀ ਡਿਟੇਲ ਜਿਹੜੀ ਆ ਆਪਾਂ ਆਪਣੇ ਗੈਸਟ ਦੇ ਕੋਲੋਂ ਲੈਂਦੇ ਆ, ਤੁਹਾਡੇ ਤੱਕ ਪਹੁੰਚੇਗੀ ਹਰ ਗੱਲ। ਤੁਸੀਂ ਧਿਆਨ ਨਾਲ ਸੁਣੋ ਤਾਂ ਕਿ ਅਸੀਂ ਇਸ ਪ੍ਰੋਗਰਾਮ ਨੂੰ ਸਹੀ ਤਰੀਕੇ ਨਾਲ ਲਾਗੂ ਕਰਨ ਵਿੱਚ ਮਦਦਗਾਰ ਹੋ ਸਕੀਏ। ਸਭ ਤੋਂ ਪਹਿਲਾਂ ਅਮਰੇਸ਼ ਜੀ, ਤੁਹਾਨੂੰ ਪੁੱਛਣਾ ਮੈਂ ਕਿ ਸਟਾਰਟਅਪ, ਬੇਸ਼ੱਕ ਅਸੀਂ 9 ਸਾਲਾਂ ਤੋਂ ਇਹ ਸ਼ਬਦ ਸੁਣਦੇ ਆ ਰਹੇ ਹਾਂ, ਬਹੁਤ ਸਾਰੀਆਂ ਸਕੀਮਾਂ ਇਹਦੇ ਵਿੱਚ ਸ਼ਾਮਲ ਹੈਗੀਆਂ। ਪੰਛੀ ਝਾਤ ਥੋੜੇ ਸ਼ਬਦਾਂ ਦੇ ਵਿੱਚ ਕੀ ਹੈ, ਜਿਹਨੇ ਅੱਜ ਤੱਕ ਨਹੀਂ ਸੁਣਿਆ ਉਹਨਾਂ ਵਾਸਤੇ?
ਬਹੁਤ ਬਹੁਤ ਧੰਨਵਾਦ ਜੀ। ਮਾਨਨੀय ਪ੍ਰਧਾਨ ਮੰਤਰੀ ਦੇ ਜਿਹੜੇ ਸ਼ਬਦ ਸੀਗੇ, ਉਸ ਤੋਂ ਬਹੁਤ ਕਲੀਅਰ ਹੈ ਕਿ ਜਿਹੜਾ ਫੋਕਸ ਹੈ ਭਾਰਤ ਸਰਕਾਰ ਦਾ, ਉਹ ਨਵੇਂ ਜਿਹੜੇ ਬੱਚਿਆਂ ਦੇ ਇਨੋਵੇਸ਼ਨਸ ਨੇ, ਖਾਸ ਕਰ ਸਕੂਲ ਦੇ ਲੈਵਲ ਦੇ ਬੱਚੇ ਹੈ, ਕਾਲਜ ਦੇ ਲੈਵਲ ਦੇ ਬੱਚੇ ਹੈ, ਔਰ ਜਿਹੜੇ ਕਿ ਜਿਨ੍ਹਾਂ ਨੂੰ ਫੈਸਿਲਿਟੀਜ਼ ਹਜੇ ਤੱਕ ਮਿਲੀਆਂ ਨਹੀਂ, ਪਿੰਡਾਂ ਦੇ ਵਿੱਚ ਰਹਿ ਰਹੇ ਬੱਚੇ ਹੈ, ਉਹਨਾਂ ਤੱਕ ਕਿਸੇ ਤਰ੍ਹਾਂ ਪਹੁੰਚਿਆ ਜਾਵੇ ਤੇ ਜਿਹੜਾ ਸਟਾਰਟਅਪ ਇੰਡੀਆ ਸਕੀਮ ਹੈ, ਇਸ ਮੁਹਿੰਮ ਦਾ ਫਾਇਦਾ ਉਹਨਾਂ ਨੌਜਵਾਨਾਂ ਨੂੰ ਦਿੱਤਾ ਜਾਵੇ, ਕਿਉਂਕਿ ਨੌਜਵਾਨ ਇਸ ਦੇਸ਼ ਦੀ ਨਬਜ਼ ਹੈ।
ਜੀ।
ਜਿਹੜਾ ਰੋਜ਼ਗਾਰ ਅਸੀਂ ਪੈਦਾ ਕਰਨਾ ਇਸ ਦੇਸ਼ ਦੇ ਵਿੱਚ, ਉਹ ਨੌਜਵਾਨਾਂ ਨੇ ਪੈਦਾ ਕਰਨਾ। ਉਹਨਾਂ ਦੇ ਜਿਹੜੇ ਉਹ ਉਦਯਮੀ ਬਣਨਗੇ, ਉਹ ਅੱਗੇ ਆਪਣੇ ਨਵੇਂ ਸਟਾਰਟਅਪਸ ਲਗਾਉਣਗੇ, ਕੰਪਨੀਆਂ ਖੋਲ੍ਹਣਗੇ, ਤਾਂ ਹੀ ਇੱਥੇ ਜਿਹੜੀ ਬੇਰੁਜ਼ਗਾਰੀ ਦੀ ਸਮੱਸਿਆ ਨੂੰ ਅਸੀਂ ਸੋਲਵ ਕਰ ਸਕਦੇ, ਹੱਲ ਕਰ ਸਕਦੇ।
ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜੇ ਬੱਚਿਆਂ ਦੇ ਦਿਮਾਗ ਦੇ ਵਿੱਚ ਇਹ ਗੱਲ ਹੀ ਨਹੀਂ ਅੱਜ ਤੱਕ ਪਤਾ ਲੱਗੀ ਕਿ ਅਸੀਂ ਕੋਈ ਨਵਾਂ ਕੰਮ ਸ਼ੁਰੂ ਕਰ ਸਕਦੇ ਹਾਂ ਆਪਣੇ ਆਪ, ਉਹਨਾਂ ਤੱਕ ਇਸ ਗੱਲ ਨੂੰ ਲੈ ਕੇ ਜਾਣਾ ਹੈ। ਕਮਲ ਜੀ, ਤੁਹਾਡੇ ਵੱਲ ਆਉਣਾ, ਬੜੇ ਮਾਣ ਦੇ ਨਾਲ ਮੈਂ ਕਹਿ ਸਕਦਾ ਕਿ ਸੰਸਾਰ ਦੇ ਵਿੱਚ ਤੀਜੇ ਨੰਬਰ ਦੇ ਉੱਤੇ ਅਸੀਂ ਲਾਰਜੈਸਟ ਸੈਟਅਪ ਕਰਨ ਵਾਲੇ ਹਾਂ ਈਕੋਸਿਸਟਮ ਨੂੰ।
ਹਾਂਜੀ।
ਇਹ ਜਿਹੜਾ ਸਟਾਰਟਅਪ ਈਕੋਸਿਸਟਮ ਹੈ, ਇਹ ਕੀ ਚੀਜ਼ ਹੈ ਔਰ ਅਸੀਂ ਤੀਜੇ ਨੰਬਰ ਤੇ ਹਾਂ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਇਹ ਜਿਹੜਾ ਈਕੋਸਿਸਟਮ ਹੈ, ਇਹਦਾ ਮਤਲਬ ਹੁੰਦਾ ਹੈ ਕਿ ਆਪਾਂ ਜਿਸ ਵੀ ਨੌਜਵਾਨ ਨੇ ਆਪਣਾ ਬਿਜ਼ਨਸ ਜਿਹੜਾ ਹੈ ਉਹ ਡਿਜ਼ਾਈਨ ਕਰਨਾ ਹੈ, ਉਸ ਬਿਜ਼ਨਸ ਨੂੰ ਚਲਾਣਾ ਹੈ, ਉਹਨੂੰ ਚਲਾਣੇ ਲਈ ਜਿਹੜੀ ਸਪੋਰਟ ਉਹਨੂੰ ਚਾਹੀਦੀ ਹੈ, ਉਹਨੂੰ ਕਿਹਾ ਜਾਂਦਾ ਹੈ ਈਕੋਸਿਸਟਮ।
ਹੂੰ ਜੀ ਹੂੰ ਜੀ ਹੂੰ
ਕਿ ਮਤਲਬ ਉਸ ਨੂੰ ਚਲਾਣੇ ਲਈ ਜਿਹੜੀ ਫੰਡਿੰਗ ਚਾਹੀਦੀ ਹੈ, ਜਿਹੜੀ ਉਹਨੂੰ ਨੌਲੇਜ ਚਾਹੀਦੀ ਹੈ, ਜਿਹੜੀ ਉਹਨੂੰ ਮੋਨੀਟਰਿੰਗ ਚਾਹੀਦੀ ਹੈ, ਜੋ ਜੋ ਵੀ ਰਿਕੁਆਇਰਡ ਹੈ, ਉਹ ਉਹਨੂੰ ਸਪੋਰਟ ਕਰਨੇ ਲਈ ਈਕੋਸਿਸਟਮ ਉਹਨੂੰ ਕਿਹਾ ਜਾਂਦਾ ਹੈ।
ਜੀ ਹੂੰ ਜੀ।
ਔਰ ਇਹ ਮੇਕ ਇਨ ਜਿਹੜਾ ਇੰਡੀਆ ਹੈ, ਇਦਾਂ ਦੇ ਜਿਹੜੇ 40 ਤੋਂ ਜ਼ਿਆਦਾ ਜਿਹੜੇ ਇਨੀਸ਼ੀਏਟਿਵ ਗਵਰਨਮੈਂਟ ਆਫ ਇੰਡੀਆ ਨੇ ਲਏ ਨੇ, ਤਾਂ ਕਿ ਸਾਡਾ ਜਿਹੜਾ ਦੇਸ਼ ਦਾ ਯੂਥ ਹੈ ਉਹਨੂੰ ਇੱਕ ਦਿਸ਼ਾ ਮਿਲ ਸਕੇ, ਉਹਨਾਂ ਨੂੰ ਇੱਕ ਐਨਰਜੀ ਮਿਲ ਸਕੇ ਔਰ ਸਭ ਤੋਂ ਇੰਪੋਰਟੈਂਟ ਉਹਨਾਂ ਨੂੰ ਅਵੇਅਰਨੈਸ ਮਿਲ ਸਕੇ।
ਹੂੰ ਬਹੁਤ ਵਧੀਆ ਡਿਟੇਲ ਤੁਸੀਂ ਦੇ ਰਹੇ ਸੀਗੇ। ਅਮਰੇਸ਼ ਜੀ, ਤੁਹਾਨੂੰ ਪੁੱਛਣਾ ਚਾਹੁੰਦਾ ਕਿ ਇਹ ਹੁਣ ਤੱਕ ਕਿੰਨੇ ਸਟਾਰਟਅਪਸ ਜਿਹੜੇ ਆ ਉਹ ਸਥਾਪਿਤ ਕੀਤੇ ਗਏ ਆ ਲਗਭਗ ਪਿਛਲੇ 9 ਸਾਲਾਂ ਦੇ ਵਿੱਚ?
ਜੀ, ਜੇ ਆਪਾਂ ਗੱਲ ਕਰੀਏ ਸਟਾਰਟਅਪ ਇੰਡੀਆ ਸਕੀਮ ਦੀ, ਇਹਦਾ ਜਿਹੜਾ ਮੇਨ ਏਜੰਡਾ ਹੈਗਾ, ਮਤਲਬ ਜੇ ਆਪਾਂ ਮੋਟੇ ਤੌਰ ਤੇ ਸਮਝੀਏ ਵੀ ਇੱਕ ਫਾਈਨੈਂਸ਼ੀਅਲ ਸਿਸਟਮ ਜਿਹੜਾ ਇੱਕ ਮੈਂਟਰਿੰਗ ਸਿਸਟਮ ਹੈ, ਬੱਚਿਆਂ ਨੂੰ ਇੱਕ ਗੁਰੂ ਮੰਤਰ ਦੀ ਲੋੜ ਹੁੰਦੀ ਹੈ।
ਜੀ ਹੂੰ
ਇੱਕ ਨਵਾਂ ਜਦੋਂ ਕੋਈ ਵਿਚਾਰ, ਕੋਈ ਇਨੋਵੇਸ਼ਨ ਲੈ ਕੇ ਆਉਂਦਾ ਕੋਈ ਬੱਚਾ, ਉਹਨੂੰ ਬੜੀ ਗਾਈਡੈਂਸ ਦੀ ਲੋੜ ਹੁੰਦੀ ਹੈ, ਠੀਕ ਹੈ ਨਾ?
ਜੀ ਹੂੰ ਬਿਲਕੁਲ।
ਜਿਵੇਂ ਇੱਕ ਨਵਜਾਤ ਬੱਚਾ ਹੁੰਦਾ, ਉਹਨੂੰ ਬੜੀ ਇੱਕ ਬਹੁਤ ਦੇਖਭਾਲ ਦੀ ਜ਼ਰੂਰਤ ਹੁੰਦੀ ਹੈ।
ਹੂੰ
ਇਸ ਤਰ੍ਹਾਂ ਹੀ ਇੱਕ ਨਵੇਂ ਆਈਡੀਏ ਨੂੰ ਜਿਹੜਾ ਬੱਚਾ ਅਰਲੀ ਸਟੇਜ 'ਤੇ ਹੁੰਦਾ, ਉਹਦੇ ਕੋਲ ਕੋਈ ਇਨੋਵੇਟਿਵ ਆਈਡੀਆ ਹੈ, ਉਹ ਬਹੁਤ ਹੀ ਉਹਦੇ ਕੋਲ ਮਤਲਬ ਉਹਦੇ ਕੋਲ ਐਨਰਜੀ ਵੀ ਹੈ, ਪਰ ਉਹਨੂੰ ਇੱਕ ਸੰਭਾਲਣ ਵਾਲਾ ਇੱਕ ਸਿਸਟਮ ਚਾਹੀਦਾ, ਜਿਹਨੂੰ ਆਪਾਂ ਇਕੋ ਸਿਸਟਮ ਦੀ ਗੱਲ ਕਰ ਰਹੇ ਸੀਗੇ, ਠੀਕ ਹੈ ਨਾ?
ਹੂੰ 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 ਹੂੰ
ਤੇ ਜਿਹੜੀ ਗਵਰਨਮੈਂਟ ਦੀ ਸਟਾਰਟਅਪ ਇੰਡੀਆ ਸਕੀਮ ਹੈ, ਉਹ ਇਸੇ ਤੇ ਹੀ ਫੋਕਸ ਹੈ ਕਿ ਬੱਚੇ ਨੂੰ ਥੋੜ੍ਹਾ ਫਾਈਨੈਂਸ਼ੀਅਲ ਸਿਸਟਮ ਦੀ ਲੋੜ ਹੁੰਦੀ ਹੈ, ਉਹਨੂੰ ਪੈਸੇ ਦੀ ਲੋੜ ਹੈ, ਕਿਉਂਕਿ ਕੋਈ ਵੀ ਚੀਜ਼ ਬਣਾਉਣੀ ਹੈ, ਡਿਵੈਲਪ ਕਰਨੀ ਹੈ, ਤੇ ਉਹ ਡਿਵੈਲਪ ਕਰਨ ਲਈ ਉਹਨੂੰ ਥੋੜ੍ਹਾ ਜਿਹਾ ਫਾਈਨੈਂਸ਼ੀਅਲ ਰਿਸੋਰਸਿਸ ਦੀ ਲੋੜ ਆ, ਉਹ ਈਜ਼ੀਲੀ ਮਿਲ ਸਕੇ, ਇੱਕ ਪਲੈਟਫਾਰਮ ਦੇ ਉੱਤੇ ਮਿਲੇ।
ਜੀ ਹੂੰ
ਤੇ ਸਟਾਰਟਅਪ ਇੰਡੀਆ ਨੇ ਇੱਕ ਵੈਬਸਾਈਟ ਬਣਾਈ ਹੈ ਕਾਮਨ, ਜਿੱਥੇ ਕਿ ਇੱਕ ਨਵਾਂ ਬੱਚਾ ਜਾ ਕੇ ਈਜ਼ੀਲੀ ਬੜੇ ਆਰਾਮ ਨਾਲ ਆਪਣੇ ਆਪ ਨੂੰ ਰਜਿਸਟਰ ਕਰ ਸਕਦਾ, ਉਹਦੀਆਂ ਗਾਈਡਲਾਈਨਸ ਨੂੰ ਸਮਝ ਸਕਦਾ।
ਹੂੰ ਅੱਛਾ। ਹੂੰ
ਉਸ ਤੋਂ ਇਲਾਵਾ ਉਹਦੇ ਵਿੱਚ ਟੈਕਸ ਐਗਜ਼ੈਂਪਸ਼ਨ ਦਾ ਗਵਰਨਮੈਂਟ ਕਹਿੰਦੀ ਹੈ ਵੀ ਤੁਹਾਨੂੰ 3 ਸਾਲ ਕਿਸੇ ਵੀ ਤਰ੍ਹਾਂ ਟੈਕਸ ਦੇਣ ਦੀ ਲੋੜ ਨਹੀਂ ਹੈਗੀ ਹੈ।
ਉਹ ਸਾਈਟ ਦਾ ਨਾਮ ਬੋਲ ਦਿਓ ਤਾਂ ਜ਼ਿਆਦਾ ਵਧੀਆ।
startupindia.gov.in।
startupindia.gov.in ਦੇ ਉੱਤੇ ਜਾ ਕੇ ਤੁਸੀਂ ਇਹਦੀ ਸਾਰੀ ਡਿਟੇਲ ਲੈ ਸਕਦੇ ਹੋ ਕਿ ਕੋਈ ਵੀ ਕੰਮ ਤੁਸੀਂ ਕੋਈ ਵੀ ਇਨੋਵੇਸ਼ਨ ਕਰਨੀ ਹੈ, ਭਾਵ ਕਿ ਨਵਾਂ ਆਈਡੀਆ ਤੁਹਾਡੇ ਦਿਮਾਗ ਦੇ ਵਿੱਚ ਆ ਰਿਹਾ, ਤੁਸੀਂ ਉਹਦੇ ਤੇ ਕੋਈ ਇੰਡਸਟਰੀ ਲਾਉਣਾ ਚਾਹੁੰਦੇ ਹੋ ਜਾਂ ਉਸ ਖੇਤਰ ਦੇ ਵਿੱਚ ਕੋਈ ਵੀ ਉਦਮੀ ਬਣਨਾ ਚਾਹੁੰਦੇ ਹੋ, ਮਤਲਬ ਕੋਈ ਉਹ ਅਗਰ ਕੰਮ ਕਰਨਾ ਚਾਹੁੰਦੇ ਹੋ, ਉਹਦੀਆਂ ਸਾਰੀਆਂ ਡਿਟੇਲਸ ਤੁਸੀਂ ਕਿਵੇਂ ਕਿਵੇਂ ਕੰਮ ਸ਼ੁਰੂ ਕਰ ਸਕਦੇ ਆ, ਤੁਸੀਂ ਉਸ ਜਗ੍ਹਾ ਤੇ ਜਾ ਕੇ ਲੈ ਸਕਦੇ ਹੋ। ਜੇ ਅਸੀਂ ਗੱਲ ਕਰੀਏ ਟਿੰਕਰਿੰਗ ਲੈਬਸ ਦੀ ਗੱਲ ਕਰ ਰਹੇ ਸੀ ਪ੍ਰਧਾਨ ਮੰਤਰੀ ਸਾਹਿਬ ਵੀ, ਇਸ ਦੇ ਵਿੱਚ ਉਹਦੀ ਬਹੁਤ ਜ਼ਿਆਦਾ ਮਹੱਤਵ ਹੈ। ਟਿੰਕਰਿੰਗ ਲੈਬਸ ਕੀ ਹੈ ਔਰ ਕਿਵੇਂ ਕੰਮ ਕਰਦੀਆਂ?
ਹਾਂ, ਦੇਖੋ, ਇਹਦਾ ਇਹ ਬਹੁਤ ਵਧੀਆ ਕੁਐਸਚਨ ਹੈ। ਇਹਦਾ ਜਿਹੜਾ ਮੇਨ ਆਬਜੈਕਟਿਵ ਇਹੀ ਹੈ ਕਿ ਜਿਹੜਾ ਉਹਨਾਂ ਦੇ ਕੋਲ ਪ੍ਰੋਡਕਟ ਜਾਂ ਬਿਜ਼ਨਸ ਦਾ ਆਈਡੀਆ ਹੈ ਔਰ ਉਹ ਆਈਡੀਆ ਜਿਹੜਾ ਉਹ ਟੈਸਟ ਕਰਨੇ ਲਈ ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਇੱਕੋ ਜਗ੍ਹਾ ਤੇ ਉਹਨਾਂ ਨੂੰ ਇੱਕ ਪਲੇਟਫਾਰਮ ਦੇ ਦਿੱਤਾ ਜਾਂਦਾ ਹੈ ਤਾਂ ਕਿ ਉਹ ਲੈਬ ਦੇ ਥਰੂ ਆਪਣਾ ਆਈਡੀਆ ਜਿਹੜਾ ਹੈ ਬਹੁਤ ਆਸਾਨੀ ਦੇ ਨਾਲ, ਈਜ਼ੀ ਤਰੀਕੇ ਦੇ ਨਾਲ ਉਹਨੂੰ ਟੈਸਟ ਕਰ ਸਕਦੇ ਨੇ, ਉਹਨੂੰ ਦੇਖ ਸਕਦੇ ਨੇ। ਸਿਰਫ ਆਪਾਂ ਨੂੰ ਇਹ ਦੇਖਣਾ ਹੈ ਕਿ ਆਪਾਂ ਨੂੰ ਅਵੇਅਰਨੈਸ ਇਹਦੀ ਲੈਣੀ ਹੈ ਕਿ ਆਪਾਂ ਨੂੰ ਉਹਦਾ ਪਤਾ ਹੋਣਾ ਚਾਹੀਦਾ ਕਿ ਆਪਾਂ ਉੱਥੇ ਜਾ ਕੇ ਆਪਾਂ ਜੋ ਵੀ ਸਾਡੇ ਕੋਲ ਇਨੋਵੇਟਿਵ ਆਈਡੀਆ ਹੈ ਜਾਂ ਆਲਰੇਡੀ ਕੋਈ ਪ੍ਰੋਡਕਟ ਹੈ, ਉਹਦੇ 'ਚ ਇਨੋਵੇਸ਼ਨ ਕਰਨੀ ਹੈ ਜਾਂ ਤੁਸੀਂ ਕੋਈ ਨਇਆ ਇਨੋਵੇਸ਼ਨ ਕਰਨਾ ਹੈ, ਉਹਦੇ ਲਈ ਤੁਹਾਨੂੰ ਉਹ ਸਪੋਰਟਿੰਗ ਸਿਸਟਮ ਹੈ।
ਇਸ ਸਕੀਮ ਦਾ ਜਿਹੜਾ ਮੁੱਖ ਮਕਸਦ ਸੀ, ਉਹ ਸੀ ਰੋਜ਼ਗਾਰ ਪੈਦਾ ਕਰਨਾ ਔਰ ਨੌਜਵਾਨਾਂ ਨੂੰ ਆਪਣੇ ਪੈਰਾਂ ਦੇ ਉੱਤੇ, ਆਪਣੇ ਬਲਬੂਤੇ ਖੜੇ ਕਰਨਾ। ਜਦੋਂ ਅਸੀਂ ਗੱਲ ਇਨਕਿਊਬੇਸ਼ਨ ਸੈਂਟਰ ਦੀ ਗੱਲ ਕਰਦੇ ਹਾਂ, ਜਿਨ੍ਹਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਟ੍ਰੇਨਡ ਕੀਤਾ ਜਾਂਦਾ ਹੈ, ਕਿੰਨੇ ਕੁ ਸੈਂਟਰ ਨੇ ਜਿਹੜੇ ਪੰਜਾਬ ਦੇ ਵਿੱਚ ਚੱਲ ਰਹੇ ਆ ਜਾਂ ਇੰਡੀਆ ਦੇ ਵਿੱਚ ਚੱਲ ਰਹੇ ਆ ਔਰ ਕਿਸ ਢੰਗ ਦੇ ਨਾਲ ਉਹਨਾਂ ਦੀ ਵਰਕਿੰਗ ਹੈ? ਜਰਾ ਇਹ 'ਤੇ ਥੋੜਾ ਚਾਨਣਾ ਪਾਓ।
ਜਿਹੜਾ ਸਟਾਰਟਅਪ ਇੰਡੀਆ ਦੀ ਜਿਹੜੀ ਮੁਹਿੰਮ ਹੈ, ਇਹਦਾ ਜਿਹੜਾ ਮੇਨ ਏਜੰਡਾ ਸੀਗਾ, ਇਹਦੇ ਮੁੱਖ ਜਿਹੜਾ ਉਦੇਸ਼ ਇਹੀ ਸੀਗਾ ਕਿ ਇਨਕਿਊਬੇਟਰ ਇੱਕ ਕਾਮਨ ਫੈਸਿਲਿਟੀ ਬਣਾਈ ਜਾਵੇ ਹਰ ਸਟੇਟ ਦੇ ਵਿੱਚ, ਮਤਲਬ ਹਰ ਕਾਲਜ ਦੇ ਵਿੱਚ, ਜਿੱਥੇ ਕਿ ਬੱਚੇ ਆ ਕੇ ਗਾਈਡੈਂਸ ਲੈ ਸਕਣ ਕਿ ਉਹ ਆਪਣਾ ਆਪਣਾ ਬਿਜ਼ਨਸ ਕਿਸ ਤਰ੍ਹਾਂ ਸਟਾਰਟ ਕਰ ਸਕਦੇ ਹੈ, ਉਹ ਕਿਸ ਤਰ੍ਹਾਂ ਕੋਈ ਫਾਈਨੈਂਸ਼ੀਅਲ ਅਸਿਸਟੈਂਸ ਲੈਣੀ ਹੈ ਗਵਰਨਮੈਂਟ ਦੀ, ਉਹ ਕਿਸ ਤਰ੍ਹਾਂ ਲੈ ਸਕਦੇ ਹੈ, ਜਾਂ ਉਹਨਾਂ ਨੇ ਕੋਈ ਪ੍ਰੋਟੋਟਾਈਪ ਡਿਵੈਲਪ ਕਰਨਾ, ਕਿਉਂਕਿ ਕੋਈ ਵੀ ਇਨੋਵੇਟਿਵ ਆਈਡੀਆ ਉਹਨੂੰ ਮਸ਼ੀਨਰੀ ਦੇ ਇਕਵਿਪਮੈਂਟ ਦੀ ਲੋੜ ਪੈਂਦੀ ਹੈ। ਤੇ ਇਨਕਿਊਬੇਟਰ ਬੇਸਿਕਲੀ ਉਹਦੇ ਵਿੱਚ ਇੱਕ ਮਤਲਬ ਇੱਕ ਆਪਾਂ ਕਹਿੰਦੇ ਹਾਂ ਕਿ ਮਾਧਿਅਮ ਦਾ ਕੰਮ ਕਰਦਾ ਕਿ ਉਹ ਕਨੈਕਟ ਕਰਦਾ ਰਿਸੋਰਸਸ ਦੇ ਨਾਲ, ਕਿਉਂਕਿ ਬੱਚੇ ਨੂੰ ਹਰ ਤਰ੍ਹਾਂ ਦੇ ਰਿਸੋਰਸ ਦੀ ਲੋੜ ਹੈ, ਉਹ ਅਣਜਾਣ ਹੈ ਬੇਸਿਕਲੀ, ਤੇ ਉਹ ਬੇਸਿਕਲੀ ਉਹਨਾਂ ਚੀਜ਼ਾਂ ਤੇ ਰੋਸ਼ਨੀ ਪਾਉਣ ਲਈ ਇਨਕਿਊਬੇਟਰ ਦਾ ਰੋਲ ਹੈਗਾ। ਤੇ ਇਨਕਿਊਬੇਟਰ ਉਹਨਾਂ ਸਟਾਰਟਅਪਸ ਦਾ ਹੈਂਡ ਹੋਲਡਿੰਗ ਕਰਦਾ ਆਪਣੇ ਕੋਲ। ਜਿਵੇਂ ਆਪਾਂ ਗੱਲ ਕਰੀਏ ACIC rise association ਦੀ, ਇਹ ਬੇਸਿਕਲੀ ਅਟਲ ਕਮਿਊਨਿਟੀ ਇਨੋਵੇਸ਼ਨ ਸੈਂਟਰ ਹੈ, ਜਿਹੜਾ ਕਿ ਡਾਕਟਰ ਰੁਚੀ ਸਿੰਗਲਾ ਦੇ ਡਾਇਰੈਕਟਰ ਹੈ। ਇਹ ਗਵਰਨਮੈਂਟ ਨੀਤੀ ਆਯੋਗ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ। ਇਸ ਦੇ ਵਿੱਚ ਇਹ ਬੇਸਿਕਲੀ ਇਨਕਿਊਬੇਟਰ ਹੈਗਾ। ਸਾਡੇ ਕੋਲ ਨੀਅਰਲੀ 100 ਸਟਾਰਟਅਪਸ ਨੇ ਜਿਨ੍ਹਾਂ ਨੂੰ ਕਿ ਅਸੀਂ ਹੈਂਡ ਹੋਲਡ ਕਰ ਰਹੇ ਹਾਂ, ਉਹਨਾਂ ਨੂੰ ਅਸੀਂ ਮੈਂਟਰ ਕਰ ਰਹੇ ਹਾਂ। ਉਹਨਾਂ ਦੀ ਕੋਈ ਵੀ ਪ੍ਰੋਬਲਮ ਹੈ, ਚਾਹੇ ਉਹਨਾਂ ਨੇ ਕੋਈ ਫਾਈਨੈਂਸ਼ੀਅਲ ਅਸਿਸਟੈਂਸ ਲੈਣੀ ਹੈ, ਚਾਹੇ ਉਹਨਾਂ ਨੂੰ ਕੋਈ ਬੇਸਿਕਲੀ ਕੋਈ ਗਵਰਨਮੈਂਟ ਨੋਰਮਸ ਦੇ ਬਾਰੇ ਪਤਾ ਕਰਨਾ ਹੈ, ਚਾਹੇ ਉਹਨੇ ਕੋਈ ਪ੍ਰੋਟੋਟਾਈਪ ਡਿਵੈਲਪ ਕਰਨਾ ਹੈ, ਟੋਟਲੀ ਮੈਂਟਰਸ਼ਿਪ ਸਾਡੀ ਹੈ। ਚਾਹੇ ਉਹਨੇ ਪ੍ਰੋਡਕਟ ਲਾਂਚ ਕਰਨਾ ਮਾਰਕੀਟ 'ਚ, ਉਹਦੀ ਮਸ਼ਹੂਰੀ ਕਰਨੀ ਹੈ ਮਾਰਕੀਟ ਦੇ ਵਿੱਚ, ਉਹ ਟੋਟਲੀ ਇੱਕ ਇਨਕਿਊਬੇਟਰ ਦੀ ਜ਼ਿੰਮੇਵਾਰੀ ਹੋ ਜਾਂਦੀ ਹੈ।
ਮੈਂ ਪਿੱਛੇ ਸੁਣ ਰਿਹਾ ਸੀ ਇੱਕ ਦਿਨ ਪ੍ਰਧਾਨ ਮੰਤਰੀ ਜੀ ਨੂੰ, ਉਹ ਕਹਿ ਰਹੇ ਸੀ ਕਿ ਆਈਡੀਆ ਜਿਹੜਾ ਆਈ ਤੋਂ ਸ਼ੁਰੂ ਹੁੰਦਾ ਹੈ। ਆਈ ਮਤਲਬ ਮੈਂ, ਤੇ ਮੇਰੇ ਮਨ ਦੇ ਵਿੱਚ ਕੁਝ ਆਈਡੀਆ ਆਇਆ ਹੈ, ਉਹ ਆ ਗਿਆ, ਉਹਨੂੰ ਅਪਲਾਈ ਕਿੱਦਾਂ ਕਰਨਾ, ਤੇ ਉਹ ਸਾਡੇ ਤੋਂ ਹੀ ਸ਼ੁਰੂਆਤ ਹੋਣੀ ਹੈ। ਜਿਵੇਂ ਦੱਸ ਰਹੇ ਸੀਗੇ ਅਮਰੇਸ਼ ਜੀ ਕਿ ਆਈਡੀਆ ਆਉਂਦਾ, ਉਸ ਤੋਂ ਬਾਅਦ ਇਨਕੂਬੇਟਰ ਸੈਂਟਰ ਜਿਹੜੇ ਬਣਾਏ ਹੋਏ ਆ, ਉੱਥੇ ਸਾਰੀਆਂ ਫੈਸਿਲਿਟੀਆਂ ਦੀ ਬੱਚਿਆਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਔਰ ਅਗਾਂਹ ਕਿਵੇਂ ਵਧਣਾ ਸਟੈਪ ਬਾਏ ਸਟੈਪ, ਉਹ ਸਾਰਾ ਕੰਮ ਇਹ ਕਰਦੇ ਆ। ਸੋ ਵੱਖ-ਵੱਖ ਜਿਹੜੀਆਂ ਸੰਸਥਾਵਾਂ ਬਣੀਆਂ ਹੋਈਆਂ, ਉਹਨਾਂ ਦੇ ਨਾਲ ਸੰਪਰਕ ਕਰਕੇ ਅਸੀਂ ਇਸ ਸਕੀਮ ਦਾ ਫਾਇਦਾ ਲੈ ਸਕਦੇ ਹਾਂ। ਜਦੋਂ ਤੁਸੀਂ ਜਾਂਦੇ ਹੋ ਮੋਟੀਵੇਸ਼ਨ ਦੇਣ ਵਾਸਤੇ, ਮੋਟੀਵੇਸ਼ਨਲ ਸਪੀਕਰ ਹੋ ਤਾਂ ਸੁਭਾਵਕ ਹੈ ਸਕੂਲਾਂ 'ਚ, ਕਾਲਜਾਂ, ਯੂਨੀਵਰਸਿਟੀਆਂ 'ਚ ਜਾਂਦੇ ਹੋ। ਅੱਛਾ, ਕੀ ਮਹਿਸੂਸ ਕਰਦੇ ਆ ਕਿ ਸਾਡੇ ਬੱਚੇ ਕਿੱਥੇ ਖੜ੍ਹੇ ਆ, ਉਹਨਾਂ ਨੂੰ ਇਸ ਸਕੀਮ ਦੀ ਜਾਣਕਾਰੀ ਹੈਗੀ ਹੈ ਜਾਂ ਤੁਸੀਂ ਕਿਸ ਢੰਗ ਦੇ ਨਾਲ ਉਹਨਾਂ ਨੂੰ ਗਾਈਡ ਕਰਦੇ ਆ?
ਦੇਖੋ, ਹਜੇ ਜਦੋਂ ਜਿਹੜਾ ਮੈਂ ਜਾ ਕੇ ਦੇਖਿਆ ਹੈ, ਲਗਭਗ ਹਜੇ ਤੱਕ ਮੈਂ ਪਿਛਲੇ 20 ਸਾਲਾਂ 'ਚ 10 ਲੱਖ ਸਟੂਡੈਂਟ ਨੂੰ ਮੈਨੂੰ ਮਿਲਣੇ ਦਾ ਮੌਕਾ ਮਿਲਿਆ ਹੈ।
ਅੱਛਾ ਜੀ, ਵੈਰੀ ਗੁੱਡ।
ਔਰ ਉਹਦਾ ਜੇ ਮੈਂ ਪੂਰਾ ਕਨਕਲੂਜਨ ਕੱਢਾਂ ਉਸ ਚੀਜ਼ ਦਾ, ਤੇ ਉਹਨਾਂ ਨੂੰ ਅਵੇਅਰਨੈਸ ਹੁਣ ਹੋ ਰਹੀ ਹੈ, ਉਹਦੀ ਫਾਊਂਡੇਸ਼ਨ ਬਣ ਰਹੀ ਹੈ ਐਂਟਰਪ੍ਰੈਨਿਓਰਸ਼ਿਪ ਦੀ।
ਹੂੰ ਹੂੰ ਅੱਛਾ। ਹੂੰ
ਉਹਨਾਂ ਨੂੰ ਲੱਗ ਰਿਹਾ ਹੈ ਕਿ ਇਹ ਬਹੁਤ ਹੀ ਅਟਰੈਕਟਿਵ ਕਰੀਅਰ ਆਪਸ਼ਨ ਹੈ ਔਰ ਉਹ ਚਾਹੁੰਦੇ ਨੇ ਕਿ ਉਹਨਾਂ ਨੂੰ ਇਹਦੇ ਬੈਨੀਫਿਟ ਪਤਾ ਲੱਗ ਰਹੇ ਨੇ ਕਿ ਅਗਰ ਅਸੀਂ ਆਪਣਾ ਖੁਦ ਦਾ ਬਿਜ਼ਨਸ ਕਰਾਂਗੇ, ਸਾਡੀ ਪਰਸਨਲ ਡਿਵੈਲਪਮੈਂਟ ਹੋਏਗੀ, ਸਾਡਾ ਜਿਹੜਾ ਹਰ ਤਰੀਕੇ ਨਾਲ ਵਿਕਾਸ ਹੋਏਗਾ, ਸਾਡੇ ਦੇਸ਼ ਦੀ ਇਕਨੋਮੀ ਵੀ ਵਧੇਗੀ, ਨੌਕਰੀਆਂ ਵੀ ਨਵੀਆਂ ਪੈਦਾ ਹੋਣਗੀਆਂ।
ਹੂੰ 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 ਬਿਲਕੁਲ।
ਔਰ ਜ਼ਿਆਦਾ ਤੋਂ ਜ਼ਿਆਦਾ ਇਹ ਚੀਜ਼ ਸਭ ਤੋਂ ਇੰਪੋਰਟੈਂਟ ਹੈ, ਇਹਦੀ ਇੰਪੋਰਟੈਂਸ ਪਤਾ ਲੱਗੀ ਹੈ ਕਿ ਅਸੀਂ ਹੁਣ ਨੌਕਰੀਆਂ ਲੈਣ ਵਾਲੇ ਨਹੀਂ ਬਣਨਾ ਹੈ, ਨੌਕਰੀਆਂ ਪੈਦਾ ਕਰਨੇ ਵਾਲੇ ਬਣਨਾ ਹੈ।
ਹੂੰ ਇਹ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ। ਦਰਅਸਲ ਸ਼ੁਰੂ ਤੋਂ ਪਹਿਲਾਂ ਟ੍ਰੈਂਡ ਇਹ ਚੱਲਦਾ ਆ ਰਿਹਾ ਮੋਸਟਲੀ ਕਿ ਅਸੀਂ ਨੌਕਰੀ ਕਰਨੀ ਹੈ, ਪੜ੍ਹ ਲਿਖ ਕੇ ਨੌਕਰੀ ਕਰਨੀ ਹੈ।
ਹੂੰ ਜੀ
ਕੀ ਤੁਸੀਂ ਦੇਖਦੇ ਹੋ ਕਿ ਨੌਕਰੀ ਕਰਨ ਵਾਲਾ ਟ੍ਰੈਂਡ ਜਿਹੜਾ ਹੈ ਉਹ ਉਦਮੀ ਬਣਨ ਵਾਲੇ ਪਾਸੇ ਨੂੰ ਚੇਂਜ ਹੋ ਰਿਹਾ?
ਹਾਂ, ਦੇਖੋ, ਇਹ ਜਿਹੜਾ ਨੌਕਰੀ ਕਰਨੇ ਵਾਲਾ ਟ੍ਰੈਂਡ ਹੈ, ਉਹਦਾ ਇਸੇ ਲਈ ਹੈ ਕਿਉਂਕਿ ਟਾਈਮ ਦੀ ਜ਼ਰੂਰਤ ਹੈ।
ਹੂੰ ਹੂੰ
ਟਾਈਮ ਦੀ ਜ਼ਰੂਰਤ ਹੈ ਕਿ ਆਪਾਂ ਨੂੰ ਆਪਣੇ ਦੇਸ਼ ਦੇ ਵਿੱਚ ਔਰ ਪੂਰੀ ਦੁਨੀਆ ਦੇ ਵਿੱਚ ਵੀ ਬਹੁਤ ਜ਼ਿਆਦਾ ਜਿਹੜੇ ਨੇ ਉਹ ਐਂਟਰਪ੍ਰੈਨਿਓਰ ਚਾਹੀਦੇ ਨੇ, ਜਿਹੜੇ ਬਹੁਤ ਸਾਰੀਆਂ ਨੌਕਰੀਆਂ ਪੈਦਾ ਕਰ ਸਕਣ।
ਹੂੰ ਜੀ, ਬਿਲਕੁਲ।
ਇਸ ਕਾਰਨ ਇਹ ਬਹੁਤ ਬਹੁਤ ਹੀ ਅਟਰੈਕਟਿਵ ਕਰੀਅਰ ਆਪਸ਼ਨ ਹੈ ਔਰ ਇਹਦੀ ਸਪੋਰਟ ਲਈ ਇਹ ਇੰਨਾ ਮੀਨਿੰਗਫੁਲ ਜਿਹੜਾ ਅੱਜ ਦਾ ਆਪਣਾ ਟੌਪਿਕ ਹੈ, ਸਟਾਰਟਅਪ ਇੰਡੀਆ ਜਿਹੜਾ ਇਨੀਸ਼ੀਏਟਿਵ ਹੈ, ਇਹ ਬਹੁਤ ਮੀਨਿੰਗਫੁਲ ਇਨੀਸ਼ੀਏਟਿਵ ਹੈ ਇਹਨੂੰ ਸਪੋਰਟ ਕਰਨੇ ਦੇ ਲਈ।
ਹੂੰ ਹੂੰ ਅੱਛਾ, ਜਦੋਂ ਜਾਂਦੇ ਆ ਤੁਸੀਂ, ਸ਼ਬਦਾਵਲੀ ਬੜੀ ਔਖੀ ਔਖੀ ਕਈ ਵਾਰ ਆਉਂਦੀ ਆ, ਟਿੰਕਰਿੰਗ ਲੈਬਸ ਐਂਡ ਐਂਟਰਪ੍ਰੀਨਿਓਰਸ਼ਿਪ, ਉਦਮੀ, ਬੜੇ ਬੜੇ ਔਖੇ ਔਖੇ ਸ਼ਬਦ ਹੈ।
ਹਾਂਜੀ,
ਬੱਚੇ ਕੀ ਮਹਿਸੂਸ ਕਰਦੇ ਆ, ਕੀ ਉਹ ਇੰਟਰਸਟ ਲੈਂਦੇ ਆ ਜਾਂ ਉਹਨਾਂ ਨੂੰ ਇਹ ਸੌਖੀ ਸੌਖੀ ਸ਼ਬਦਾਵਲੀ 'ਚ ਫਿਰ ਸਮਝਾਇਆ ਜਾਂਦਾ?
ਹਾਂ, ਉਹਨਾਂ ਨੂੰ ਦੇਖੋ, ਸਭ ਤੋਂ ਜ਼ਰੂਰੀ ਚੀਜ਼ ਇਹੀ ਹੈ ਕਿ ਅਗਰ ਆਪਾਂ ਜਿੰਨਾ ਜ਼ਿਆਦਾ ਇਹਨੂੰ ਆਸਾਨ ਤਰੀਕੇ ਨਾਲ ਆਪਾਂ ਉਹਨਾਂ ਨੂੰ ਸਮਝਾ ਪਾਈਏ, ਉਹਨਾਂ ਦਾ ਇੰਟਰਸਟ ਡਿਵੈਲਪ ਹੋਏਗਾ,
ਜੀ। ਹੂੰ
ਜੀ
ਕਿਉਂਕਿ ਉਹਨਾਂ ਨੂੰ ਇਹ ਨਹੀਂ ਲੱਗੇਗਾ ਕਿ ਇਹ ਕੰਮ ਬਹੁਤ ਕੰਪਲਿਕੇਟਡ ਹੈ, ਇੱਕ ਬਿਜ਼ਨਸ ਓਨਰ ਬਣਨਾ ਬਹੁਤ ਮੁਸ਼ਕਿਲ ਹੈ, ਇੱਕ EMPLOYER ਬਣਨਾ ਬਹੁਤ ਮੁਸ਼ਕਿਲ ਹੈ।
ਬਹੁਤ ਔਖਾ ਹੈ। ਹਾਂ ਜੀ।
ਜੀ
ਹੂੰ
ਲੇਕਿਨ ਜਦੋਂ ਆਪਾਂ ਉਹਨਾਂ ਨੂੰ ਸਰਲ ਤਰੀਕੇ ਨਾਲ ਗੱਲ ਕਰਾਂਗੇ ਕਿ ਕੁਝ ਨਹੀਂ ਹੈ, ਜੋ ਤੁਹਾਡਾ ਜਿਹੜੀ ਤੁਸੀਂ ਫੀਲਡ 'ਚ ਹੋ, ਤੁਸੀਂ ਐਗਰੀਕਲਚਰ 'ਚ ਹੋ, ਤੁਸੀਂ ਟੈਕਨੋਲੋਜੀ ਫੀਲਡ 'ਚ ਹੋ, ਤੁਸੀਂ ਐਜੂਕੇਸ਼ਨ 'ਚ ਹੋ, ਜਿਹੜੀ ਤੁਹਾਡੀ ਫੀਲਡ ਹੈ ਉਹਦੇ 'ਚ ਤੁਸੀਂ ਕੀ ਇੰਪਰੂਵਮੈਂਟ ਕਰ ਸਕਦੇ ਹੋ,
ਹੂੰ ਜੀ। ਹੂੰ ਹੂੰ ਹੂੰ
ਜੀ
ਸੋ ਹਾਂ, ਮੈਂ ਅਗਲਾ ਸਵਾਲ ਵੀ ਮੇਰਾ ਇਹੀ ਸੀ ਕਿ ਖੇਤਰ ਕਿਹੜੇ-ਕਿਹੜੇ ਹੋ ਸਕਦੇ ਆ, ਅਸੀਂ ਕਿੱਦਾਂ ਦੇ ਆਈਡੀਆਜ਼ ਲੈ ਕੇ ਕਿਹੜੇ-ਕਿਹੜੇ ਖੇਤਰ ਵੱਲ ਵੱਧ ਜਾਂਦੇ ਆ।
ਉਹ ਸਿਰਫ ਉਹ 'ਤੇ ਤੁਸੀਂ ਫੋਕਸ ਕਰਨਾ ਹੈ।
ਅਮਰੇਸ਼ ਜੀ, ਤੁਹਾਨੂੰ ਮੈਂ ਇਹੀ ਪੁੱਛਣਾ ਹੈ ਕਿ ਕਿਹੜੇ-ਕਿਹੜੇ ਫੀਲਡ ਹੈ ਔਰ ਕੀ ਕੋਈ ਖਾਸ ਖੇਤਰ ਵੀ ਹੈ ਜਿਹਦੇ ਵੱਲ ਤੁਸੀਂ ਜ਼ਿਆਦਾ ਫੋਕਸ ਕਰਦੇ ਹੋ, ਜ਼ਿਆਦਾ ਧਿਆਨ ਕੇਂਦਰਿਤ ਰੱਖਦੇ ਹੋ, ਜਾਂ ਸਰਕਾਰ ਕੋਈ ਜ਼ਿਆਦਾ ਇਨੀਸ਼ੀਏਟਿਵ ਲੈ ਰਹੀ ਹੈ ਕਿਸੇ ਇੱਕ ਖੇਤਰ ਵਾਸਤੇ, ਜਾਂ ਕਿਹੜੇ-ਕਿਹੜੇ ਆ ਬੱਚਿਆਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਸਾਡੇ ਨੌਜਵਾਨਾਂ ਨੂੰ, ਉਹ ਦੱਸੋ ਵੀ ਐਸ ਐਸ ਖੇਤਰ 'ਚ ਤੁਸੀਂ ਕੰਮ ਕਰ ਸਕਦੇ ਹੋ।
ਬਿਲਕੁਲ। ਜੇ ਆਪਾਂ ਗੱਲ ਕਰੀਏ ਭਾਰਤ ਸਰਕਾਰ ਦੀ ਜਾਂ ਈਵਨ ਕਿ ਸਟਾਰਟਅਪ ਪੰਜਾਬ ਦੀ ਵੀ ਗੱਲ ਕਰੀਏ, ਤੇ ਇੱਥੇ ਥੋੜ੍ਹਾ ਏਜੰਡਾ ਇਹੀ ਰਹਿੰਦਾ ਵੀ ਜਿਹੜੇ ਏਰੀਏ ਦੇ ਵਿੱਚ ਇੰਪਰੂਵਮੈਂਟ ਦੀ ਲੋੜ ਹੈ, ਜਿੱਥੇ ਕਿ ਸਾਨੂੰ ਲੱਗਦਾ ਕਿ ਅੱਗੇ ਆ ਕੇ ਜ਼ਿਆਦਾ ਨੌਕਰੀਆਂ ਪੈਦਾ ਕੀਤੀਆਂ ਜਾ ਸਕਦੀਆਂ, ਜਾਂ ਜਿਸ ਟੈਕਨੋਲੋਜੀ ਦਾ ਆਉਣ ਵਾਲੇ ਟਾਈਮ 'ਚ ਸਾਨੂੰ ਗਲੋਬਲੀ ਕੰਪੀਟੀਸ਼ਨ ਹੈ ਸਾਡਾ, ਕਿਉਂਕਿ ਸਾਡਾ ਚਾਈਨਾ ਦੇ ਨਾਲ ਕੰਪੀਟੀਸ਼ਨ ਹੈ, ਸਾਡਾ ਅਮਰੀਕਾ ਦੇ ਨਾਲ ਹੈ, ਅਤੇ ਅਸੀਂ ਅੱਗੇ ਤਾਂ ਹੀ ਵੱਧ ਸਕਦੇ ਅਸੀਂ ਨਵੀਂ ਟੈਕਨੋਲੋਜੀ ਦੇ ਵਿੱਚ ਕੰਮ ਕਰਾਂਗੇ।
ਜੀ। ਹੂੰ ਹੂੰ ਜੀ, ਬਿਲਕੁਲ।
ਸਾਡੇ ਸਟਾਰਟਅਪਸ ਬਹੁਤ ਅੱਛੇ ਨੇ, ਬਟ ਉਹ ਨਵੀਂ ਟੈਕਨੋਲੋਜੀ ਨੂੰ ਕਿੱਦਾਂ ਅਡੋਪਟ ਕਰਦੇ ਨੇ, ਇਹ ਬਹੁਤ ਇੰਪੋਰਟੈਂਟ ਹੈ।
ਹੂੰ
ਜਿਵੇਂ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ।
ਜੀ।
ਹੁਣ ਸਾਡੇ ਕੋਲ ACIC rise ਦੇ ਅੰਡਰ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ 'ਤੇ ਕੰਮ ਚੱਲ ਰਿਹਾ।
ਹੂੰ
ਹਾਂਜੀ, ਦੇਖੋ, ਇਹ ਬਹੁਤ ਅੱਛੀ ਗੱਲ ਇਹਨਾਂ ਨੇ ਕਹੀ ਹੈ, ਉਹ 'ਤੇ ਕੰਮ ਚੱਲ ਰਿਹਾ ਹੈ, ਲੇਕਿਨ ਆਪਾਂ ਸਿੰਪਲ ਜਿਹੀ ਚੀਜ਼ ਇਹ ਦੇਖਣੀ ਹੈ।
ਜੀ ਜੀ।
ਅੱਜ ਤੁਸੀਂ ਦੇਖੋ ਕਿ ਬਹੁਤ ਜ਼ਿਆਦਾ ਜਿਹੜਾ ਇਹਦੇ ਵਿੱਚ ਰੋਲ ਹੈ, ਜਿਹੜਾ ਬਹੁਤ ਜ਼ਿਆਦਾ ਕਿਉਰਿਓਸਿਟੀ ਹੈ, ਉਹ ਵੂਮਨ ਦੇ ਵਿੱਚ ਵੀ ਬਹੁਤ ਜ਼ਿਆਦਾ ਹੈ।
ਹੂੰ ਅੱਛਾ।
ਮਤਲਬ ਜਿਹੜੀਆਂ ਲੇਡੀਜ਼ ਨੇ, ਉਹ ਆਪਣੇ ਦੇਸ਼ ਦੇ ਵਿੱਚ ਜਿਹੜਾ ਹੈ ਬਹੁਤ ਸਾਰੇ ਉਹਨਾਂ ਨੇ ਸਟਾਰਟਅਪ ਸ਼ੁਰੂ ਕੀਤੇ ਨੇ ਔਰ ਉਹਨਾਂ ਨੇ ਇਸ ਸਟਾਰਟਅਪ ਇੰਡੀਆ ਦਾ ਬੈਨੀਫਿਟ ਲਿਆ ਹੈ ਔਰ ਇਹਦੇ ਨਾਲ ਆਪਾਂ ਨੂੰ ਪਤਾ ਲੱਗ ਰਿਹਾ ਹੈ ਕਿ ਕਿਤੇ ਨਾ ਕਿਤੇ ਜਿਹੜੀ ਇਹ ਹੁਣ ਅਵੇਅਰਨੈਸ ਬਹੁਤ ਤੇਜ਼ੀ ਨਾਲ ਸਪਰੈਡ ਹੋ ਰਹੀ ਹੈ ਔਰ ਬਹੁਤ ਜ਼ਿਆਦਾ ਤਰੀਕੇ ਨਾਲ ਅਗਰ ਆਪਾਂ ਪਿੰਡਾਂ ਲੈਵਲ ਤੇ ਵੀ ਗੱਲ ਕਰੀਏ, ਪਿੰਡਾਂ ਦੇ ਲੈਵਲ ਤੇ ਵੀ ਗੱਲ ਕਰੀਏ, ਪਿੰਡਾਂ ਦੇ ਲੈਵਲ 'ਚ ਵੀ ਅਗਰ ਆਪਾਂ ਸਿੰਪਲ ਦੱਸੀਏ ਕਿ ਇੱਕ ਆਈਡੀਆ ਹੋਣਾ ਚਾਹੀਦਾ ਹੈ, ਉਹ ਆਈਡੀਏ ਤੋਂ ਤੁਸੀਂ ਇਹ ਪ੍ਰੋਡਕਟ ਹੈ, ਸਰਵਿਸ ਇਹਨੂੰ ਕਹਿੰਦੇ ਨੇ, ਅਗਰ ਛੋਟੀ ਜਿਹੀ ਬੇਸਿਕ ਜਾਣਕਾਰੀ ਵੀ ਦਈਏ ਤੇ ਪਿੰਡਾਂ ਦੇ ਵਿੱਚ ਵੀ ਬਹੁਤ ਸਾਰੇ ਆਈਡੀਆਜ਼ ਮਿਲ ਸਕਦੇ ਨੇ ਅੱਜ ਆਪਾਂ ਨੂੰ।
ਹੂੰ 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 ਜੀ, ਹੂੰ ਅੱਛਾ।
ਲੇਕਿਨ ਸਿਰਫ ਆਪਣੀ ਇਹ ਗੱਲ ਹੋਣੀ ਚਾਹੀਦੀ ਹੈ, ਸਭ ਤੋਂ ਇੰਪੋਰਟੈਂਟ ਚੀਜ਼ ਇਹੀ ਹੈ ਕਿ ਅਵੇਅਰਨੈਸ ਦੇ ਨਾਲ ਹੀ ਸਭ ਕੁਝ ਹੋਏਗਾ। ਜਦੋਂ ਤੱਕ ਅਵੇਅਰਨੈਸ ਨਹੀਂ ਹੋਏਗੀ, ਉਦੋਂ ਤੱਕ ਜਿਹੜਾ ਹੈ ਇਹ ਇਨੀਸ਼ੀਏਟਿਵ ਜਿਹੜਾ ਆਪਣਾ ਇੰਨਾ ਵਧੀਆ ਹੈ, ਉਹਦਾ ਪੂਰਾ ਬੈਨੀਫਿਟ ਯੂਥ ਨਹੀਂ ਲੈ ਪਾਏਗਾ, ਜਦੋਂ ਤੱਕ ਉਹਨਾਂ ਨੂੰ ਪੂਰੀ ਅਵੇਅਰਨੈਸ ਨਹੀਂ ਹੋਏਗੀ।
ਹੂੰ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਸਮਝਾਇਆ ਕਿ ਇਹਨੂੰ ਪਿੰਡ ਦੇ ਖੇਤਰ ਦੇ ਵਿੱਚ ਵੀ ਅਸੀਂ ਜਿਹੜੇ ਆ ਸਾਡੇ ਨੌਜਵਾਨ ਬੱਚੇ ਹੈਗੇ ਆ, ਇੱਥੋਂ ਤੱਕ ਕਿ ਜਿਹੜੀਆਂ ਸਾਡੀਆਂ ਕੁੜੀਆਂ ਉਹ ਨਵੇਂ ਉਦਮੀ ਬਣ ਰਹੀਆਂ, ਇਹ ਬੜੀ ਖੁਸ਼ੀ ਵਾਲੀ ਗੱਲ ਹੈ।
ਬਿਲਕੁਲ,
ਬਹੁਤ ਜ਼ਰੂਰੀ ਗੱਲ ਹੈ ਕਿ ਇਹਦੀ ਰਜਿਸਟ੍ਰੇਸ਼ਨ ਬਾਰੇ ਥੋੜ੍ਹੀ ਜਿਹੀ ਆਪਾਂ ਗੱਲ ਕਰੀਏ ਤਾਂ ਕਿ ਨੌਜਵਾਨਾਂ ਨੂੰ ਪਤਾ ਲੱਗੇ ਵੀ ਜਦੋਂ ਵੀ ਕਿਸੇ ਨੇ ਨਵਾਂ ਕੋਈ ਕੰਮ ਸ਼ੁਰੂ ਕਰਨਾ, ਆਈਡੀਆ ਆ ਗਿਆ, ਉਹਨੇ ਆਪਣਾ ਕੰਮ ਸ਼ੁਰੂ ਕਰਨਾ, ਉਹਨੂੰ ਰਸਤਾ ਨਹੀਂ ਪਤਾ ਵੀ ਮੈਂ ਕਿਵੇਂ ਕਿਵੇਂ ਜਾਣਾ ਹੈ ਨਾ, ਤੇ ਇਹ ਥੋੜ੍ਹਾ ਜਿਹਾ ਰਜਿਸਟ੍ਰੇਸ਼ਨ ਬਾਰੇ ਦੱਸੋ ਵੀ ਕਿਵੇਂ ਕਿਵੇਂ ਬੱਚੇ ਇਸ ਖੇਤਰ 'ਚ ਅੱਗੇ ਵਧ ਸਕਦੇ ਆ।
ਹਾਂਜੀ ਹਾਂਜੀ। ਹਾਂ, ਦੇਖੋ, ਪਹਿਲਾਂ ਤਾਂ ਜਿਹੜਾ ਇਸ ਜਿਹੜਾ ਇਨੀਸ਼ੀਏਟਿਵ ਦਾ ਜਿਹੜਾ ਮੋਟਿਵ ਹੈ, ਆਬਜੈਕਟਿਵ ਹੈ, ਉਹ ਇਹੀ ਆਬਜੈਕਟਿਵ ਹੈ ਕਿ ਆਪਾਂ ਇੰਡੀਪੈਂਡੈਂਟ ਕਰਨਾ ਹੈ।
ਜੀ। ਹੂੰ
ਹੁਣ ਮੰਨ ਲਓ ਫਿਜ਼ੀਕਲੀ ਕੋਈ ਬੰਦਾ ਡਿਪੈਂਡ ਹੈ, ਉਹਨੂੰ ਸਹਾਰੇ ਦੀ ਜ਼ਰੂਰਤ ਪੈਂਦੀ ਹੈ।
ਜੀ। ਹੂੰ
ਇਹ ਜਿਹੜਾ ਆਬਜੈਕਟਿਵ ਹੈ, ਇਹਦਾ ਮਕਸਦ ਇਹ ਹੈ ਕਿ ਆਪਾਂ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਕਰਨਾ ਹੈ ਆਪਣੇ ਯੂਥ ਨੂੰ।
ਹੂੰ ਹੂੰ
ਇਹਦਾ ਮਤਲਬ ਸਭ ਤੋਂ ਪਹਿਲਾਂ ਆਪਾਂ ਨੂੰ ਕੀ ਜ਼ਰੂਰਤ ਹੋਣੀ ਚਾਹੀਦੀ ਹੈ ਕਿ ਆਪਾਂ ਨੂੰ ਰਜਿਸਟ੍ਰੇਸ਼ਨ ਕਰਾਣੇ ਤੋਂ ਪਹਿਲਾਂ ਜਿੰਨੇ ਵੀ ਆਈਡੀਏ 5-7 ਨੇ, ਕੋਈ ਵੀ ਤੁਸੀਂ ਚੀਜ਼ ਨੂੰ ਦੇਖ ਲਓ, ਜਿੰਨੇ ਵੀ ਅੱਜ ਸਟਾਰਟਅਪ ਹੋਏ ਨੇ ਦੁਨੀਆ ਦੇ, ਦੁਨੀਆ 'ਚ ਵੀ ਅਗਰ ਕੋਈ ਸਟਾਰਟਅਪ ਦੇਖੀਏ, ਅਗਰ ਜਦੋਂ facebook.com ਅੱਜ ਬਹੁਤ ਵੱਡਾ ਇੱਕ ਸਾਈਟ ਹੈ, ਉਹਨਾਂ ਨੇ ਪਹਿਲਾਂ facebook.com ਨਹੀਂ ਬਣਾਇਆ, ਉਹਨਾਂ ਨੇ ਪਹਿਲਾਂ ਮਿਊਜ਼ਿਕ ਪਲੇਅਰ ਬਣਾਇਆ, ਐਜੂਕੇਸ਼ਨਲ ਟੂਲ ਬਣਾਏ, ਬਹੁਤ ਸਾਰੇ ਆਈਡੀਆ ਖੁਦ ਟਰਾਈ ਕੀਤੇ, ਆਪਣੇ ਹੋਸਟਲ ਦੇ ਰੂਮ 'ਚ ਬੈਠ ਕੇ ਕੀਤੇ।
ਹੂੰ ਜੀ, ਹੂੰ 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 ਅੱਛਾ। ਜੀ।
ਲੇਕਿਨ ਫਿਰ ਉਹਨਾਂ ਨੇ ਦੇਖਿਆ ਕਿ ਕੋਈ ਦੁਨੀਆ ਦੇ ਵਿੱਚ ਇਦਾਂ ਦੀ ਸਾਈਟ ਨਹੀਂ ਹੈ ਜਿਹਦੇ ਵਿੱਚ ਲੋਕ ਲੋਕਾਂ ਨੂੰ ਮਿਲ ਸਕਦੇ ਨੇ।
ਹੂੰ
ਫਿਰ ਉਹਨਾਂ ਨੇ ਜਦੋਂ ਇਹ ਟਰਾਈ ਕੀਤਾ ਆਈਡੀਆ, ਫਿਰ ਉਹਨਾਂ ਨੇ ਇਸ ਆਈਡੀਆ ਦੇ ਨਾਲ ਕੰਮ ਕੀਤਾ। ਆਪਾਂ ਇੱਕਦਮ ਜਿਹੜਾ ਹੈ ਰਜਿਸਟ੍ਰੇਸ਼ਨ ਕਰਾ ਕੇ ਫਿਰ ਨਹੀਂ ਸੋਚਣਾ ਹੈ, ਪਹਿਲਾਂ ਆਪਾਂ ਪ੍ਰੋਸੈਸ ਨੂੰ ਫੋਲੋ ਕਰਨਾ ਹੈ ਕਿ ਜਿਹੜੀ ਤੁਹਾਡਾ ਬਲੀਫ ਸਿਸਟਮ ਹੈ, ਜੋ ਤੁਸੀਂ ਚੇਂਜ ਲਿਆਉਣਾ ਚਾਹੁੰਦੇ ਹੋ, ਉਹਦੇ ਲਈ ਤੁਹਾਡਾ ਸੋਚ ਕਿੱਦਾਂ ਦੀ ਹੈ, ਤੁਹਾਡਾ ਵਿਜ਼ਨ ਕਿੱਦਾਂ ਦਾ, ਤੁਹਾਡਾ ਬਲੀਫ ਕਿੱਦਾਂ ਦਾ ਹੈ, ਇਹਦੀ ਬਹੁਤ ਜ਼ਰੂਰਤ ਹੈ।
ਹੂੰ ਬਹੁਤ ਬਹੁਤ ਅੱਛੀ ਗੱਲ। ਹੂੰ ਹੂੰ ਕਿਹਾ ਜਾਂਦਾ ਹੈ ਕਿ ਕਨਸੀਵ, ਬਿਲੀਵ ਐਂਡ ਅਚੀਵ। ਸੋ ਪਹਿਲੇ ਕਨਸੀਵ ਕਰਨਾ ਹੈ, ਜਿਹੜੀ ਗੱਲ ਤੁਸੀਂ ਕਰ ਰਹੇ ਸੀ। ਕਨਸੀਵ ਦਾ ਮਤਲਬ ਹੈ ਕਿ ਅਸੀਂ ਆਈਡੀਆ ਜਿਹੜਾ ਆ ਉਹਨੂੰ ਆਪਣੇ ਧੁਰ ਅੰਦਰ ਤੱਕ ਲੈ ਕੇ ਜਾਣਾ, ਮੈਂ ਇਹ ਕਰਨਾ, ਔਰ ਫਿਰ ਉਹਦੇ ਉੱਤੇ ਅਸੀਂ ਬਿਲੀਵ ਕਰਨਾ ਕਿ ਮੈਂ ਇਹ ਕਰ ਸਕਦਾ ਹਾਂ, ਤੇ ਫਿਰ ਉਹਨੂੰ ਅਸੀਂ ਅਚੀਵ ਵੀ ਕਰਾਂਗੇ। ਇਹ ਰਜਿਸਟ੍ਰੇਸ਼ਨ ਬਾਰੇ ਉਹਨਾਂ ਨੇ ਦੱਸ ਦਿੱਤਾ ਹੈ। ਕੋਈ ਟਰਮਸ ਐਂਡ ਕੰਡੀਸ਼ਨ ਕੋਈ ਖਾਸ ਹੁੰਦੀਆਂ ਤਾਂ ਉਹਦੇ ਬਾਰੇ ਵੀ ਦੱਸ ਦਿਓ
ਕੋਈ ਵੀ ਸਟਾਰਟਅਪ ਜਿਹੜਾ ਰਜਿਸਟਰ ਹੋਏਗਾ, ਉਸ ਨੂੰ ਮਤਲਬ ਐਜ਼ ਏ ਮਤਲਬ ਤਿੰਨ ਕੈਟਾਗਰੀ ਦੇ ਵਿੱਚ ਰਜਿਸਟਰ ਕਰਨਾ ਪੈਂਦਾ।
ਜੀ। ਅੱਛਾ ਜੀ।
ਜਿਵੇਂ ਕਿ ਤੁਹਾਡੇ ਕੋਲ ਪ੍ਰਾਈਵੇਟ ਲਿਮਟਿਡ ਪਾਰਟਨਰਸ਼ਿਪ, ਜਾਂ ਤੁਸੀਂ ਇਹਨੂੰ ਐਜ਼ ਏ LLP register ਕਰ ਸਕਦੇ ਹੋ, ਜਾਂ ਤੁਸੀਂ as a registered private firm ਕਰ ਸਕਦੇ ਹੋ।
ਹੂੰ ਅੱਛਾ। ਹੂੰ
ਤੇ ਇਹ ਕੈਟਾਗਰੀਜ਼ ਦੇ ਵਿੱਚ ਉਹਨੂੰ ਰਜਿਸਟਰ ਕਰਨਾ ਪਏਗਾ।
ਹੂੰ
ਉਸ ਤੋਂ ਬਾਅਦ ਉਹ DPIIT register ਕਰਨਾ ਪਏਗਾ ਬੱਚੇ ਨੂੰ, ਕਿਉਂਕਿ ਇਹ ਤਿੰਨ ਰਜਿਸਟ੍ਰੇਸ਼ਨ ਉਹਦੇ ਕੋਲ ਹੱਥ 'ਚ ਹੋਣੀਆਂ ਚਾਹੀਦੀਆਂ।
ਹੂੰ
ਤੇ ਉਸ ਤੋਂ ਬਾਅਦ ਪ੍ਰੋਸੈਸ ਬਹੁਤ ਸਿੰਪਲ ਹੈ, ਕਿਉਂਕਿ ਉਹ ਤੁਸੀਂ ਵੈਬਸਾਈਟ ਤੇ ਜਾਓਗੇ ਤੇ ਤੁਸੀਂ ਉਹਨੂੰ ਤੁਹਾਡੇ ਕੋਲ ਜਾਂ ਤੁਸੀਂ ਉੱਥੋਂ ਤੁਸੀਂ ਕਰ
ਜੀ, ਸਾਰੀ ਡਿਟੇਲ ਉੱਥੋਂ ਮਿਲ ਜਾਏਗੀ ਸਾਨੂੰ।
ਉਹ ਪੋਰਟਲ ਤੇ ਜਾ ਕੇ ਆਟੋਮੈਟਿਕ ਤੁਸੀਂ ਫਿਲ ਕਰ ਸਕਦੇ ਹੋ।
ਸਕਦੇ ਹੋ। ਹਾਂਜੀ, ਜੀ।
ਜਿਸ ਤਰ੍ਹਾਂ ਕਮਲ ਜੀ ਅਸੀਂ ਗੱਲ ਕਰ ਰਹੇ ਸੀ ਅਸੀਂ ਕਿ ਆਮ ਤੌਰ ਤੇ ਬੱਚੇ ਨੂੰ ਪਤਾ ਨਹੀਂ ਹੁੰਦਾ ਮੈਂ ਕਿਸ ਫੀਲਡ 'ਚ ਕੰਮ ਕਰਦਾ। ਜਿਵੇਂ ਅੱਜ ਕੱਲ੍ਹ ਤੁਸੀਂ ਦੇਖਿਆ, ਪੁਰਾਣੇ ਸਮੇਂ ਦੇ ਵਿੱਚ ਤਾਂ ਇੰਡਸਟਰੀ ਵਾਲੇ ਪਾਸੇ ਜਾਂਦੇ ਸੀ ਲੋਕ, ਅੱਜ ਕੱਲ੍ਹ ਘਰ ਬੈਠੇ ਹੀ ਮੋਬਾਈਲ ਦੇ ਉੱਤੇ YouTube ਕਰ ਰਹੇ ਆ, ਇੰਸਟਾ ਕਰ ਰਹੇ ਆ, ਔਰ ਬਹੁਤ ਸਾਰੇ ਲੋਕ ਜਿਹੜੇ ਬੱਚੇ ਆ ਉਹ ਲੱਖਾਂ ਰੁਪਇਆ ਕਮਾ ਰਹੇ ਆ।
ਹਾਂਜੀ
ਤਾਂ ਇਸ ਤਰ੍ਹਾਂ ਦਾ ਕੋਈ ਨਵਾਂ ਆਈਡੀਆ ਜਾਂ ਨਵੇਂ, ਜਿਵੇਂ AI ਦੀ ਤੁਸੀਂ ਗੱਲ ਕਰਦੇ ਆ, AI ਦਾ ਜ਼ਮਾਨਾ ਹੈ, ਤਾਂ ਇਹ ਕਿਸ ਤਰ੍ਹਾਂ ਬੱਚੇ ਅੱਗੇ ਵਧ ਸਕਦੇ ਆ ਇਹਨਾਂ ਫੀਲਡ ਦੇ ਵਿੱਚ?
ਜੀ। ਹਾਂ, ਦੇਖੋ, ਇਹਦੇ ਨਾਲ ਜਿਹੜਾ ਟੈਕਨੋਲੋਜੀ ਦੇ ਨਾਲ ਜਿਹੜਾ ਆਪਣਾ ਸਟਾਰਟਅਪ ਸ਼ੁਰੂ ਕਰਨਾ ਹੈ ਜਾਂ ਕੋਈ ਆਪਣਾ ਸਮਾਲ ਬਿਜ਼ਨਸ ਸ਼ੁਰੂ ਕਰਨਾ ਹੈ, ਉਹਦੇ ਲਈ ਜਿਹੜੀ ਸਾਡੀ ਫੰਡਿੰਗ ਹੈ, ਉਹਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ ਹੈ, ਕਿਉਂਕਿ ਜ਼ਿਆਦਾਤਰ ਜਿਹੜੇ ਪਲੇਟਫਾਰਮ ਨੇ ਉੱਤੇ ਤੁਸੀਂ ਫ੍ਰੀ ਦੇ ਵਿੱਚ ਆਪਣਾ ਆਈਡੀਆ ਟੈਸਟ ਕਰ ਸਕਦੇ ਹੋ।
ਜੀ। ਹੂੰ ਜੀ।
ਇਹਦਾ ਮਤਲਬ ਕੀ ਹੈ ਕਿ ਸ਼ੁਰੂਆਤ ਆਪਾਂ ਬਿਗਨਿੰਗ ਇੱਥੋਂ ਕਰ ਸਕਦੇ ਹਾਂ।
ਹੂੰ
ਜਦੋਂ ਸਾਨੂੰ ਪਤਾ ਲੱਗ ਜਾਏ ਕਿ ਹੁਣ ਮੈਂ ਇਸ ਫੀਲਡ 'ਚ ਕੰਮ ਕਰਨਾ ਹੈ, ਇਸ ਆਈਡੀਆ ਨੂੰ, ਇਸ ਪ੍ਰੋਡਕਟ ਨੂੰ ਬਣਾਉਣਾ ਹੈ ਜਾਂ ਮੈਂ ਇਸ ਸਰਵਿਸ ਨੂੰ ਬਣਾਉਣਾ ਹੈ, ਫਿਰ ਉਸ ਡਾਇਰੈਕਸ਼ਨ ਦੇ ਵਿੱਚ ਜਦੋਂ ਤੁਸੀਂ ਉਹ ਚੇਂਜ ਲਿਆਣੇ ਲਈ ਐਫਰਟ ਕਰ ਰਹੇ ਹੋ ਡੈਡੀਕੇਸ਼ਨ ਨਾਲ, ਫਿਰ ਤੁਸੀਂ ਜਦੋਂ ਸਟਾਰਟਅਪ ਇੰਡੀਆ ਦੀ ਸਪੋਰਟ ਲਓਗੇ, ਉਹਦੇ ਜ਼ਿਆਦਾ ਤੁਹਾਡੇ ਚਾਂਸਸ ਵੱਧ ਜਾਣਗੇ।
ਹੂੰ ਕਰ ਸਕਦਾ ਜੀ। ਹੂੰ ਹੂੰ ਬਿਲਕੁਲ ਠੀਕ।
ਲੇਕਿਨ ਅਗਰ ਸਾਡਾ ਬੇਸ ਹੀ ਨਹੀਂ ਹੋਏਗਾ, ਸਿਰਫ ਅਸੀਂ ਉੱਦਾਂ ਹੀ ਮੋਟੀਵੇਟ ਹੋ ਕੇ ਚੱਲ ਜਾਈਏ ਕਿ ਅਸੀਂ ਕੋਈ ਸਟਾਰਟਅਪ ਸ਼ੁਰੂ ਕਰਨਾ ਹੈ, ਉਹਦੇ ਵਿੱਚ ਚਾਂਸਸ ਜ਼ਿਆਦਾ ਹੋਣਗੇ ਫੇਲ ਹੋਣੇ ਦੇ।
ਹੂੰ ਬਿਲਕੁਲ। ਅੱਛਾ, ਗਵਰਨਮੈਂਟ ਵੱਲੋਂ ਕਿਸ ਤਰ੍ਹਾਂ ਦੀਆਂ, ਕਿਉਂਕਿ ਹੈਂਡ ਹੋਲਡਿੰਗ ਬਹੁਤ ਜ਼ਰੂਰੀ ਹੁੰਦੀ ਹੈ ਐਂਡ ਫੰਡਿੰਗ ਬਹੁਤ ਜ਼ਰੂਰੀ ਹੈ, ਗਵਰਨਮੈਂਟ ਵੱਲੋਂ ਕਿਸ ਤਰ੍ਹਾਂ ਦੀਆਂ ਫੈਸਿਲਿਟੀਜ਼, ਸਹੂਲਤਾਂ ਜਿਹੜੀਆਂ ਮਿਲਦੀਆਂ ਜਿਹਦੇ ਨਾਲ ਬੱਚੇ ਅਗਾਂਹ ਵਧ ਸਕਦੇ ਆ?
ਹਾਂ, ਦੇਖੋ, ਸਭ ਤੋਂ ਪਹਿਲਾਂ ਤਾਂ ਗਾਈਡੈਂਸ ਮਿਲਦੀ ਹੈ ਬੱਚਿਆਂ ਨੂੰ।
ਜੀ।
ਉਹਨਾਂ ਨੂੰ ਇਹ ਸਾਰੀ ਪਹਿਲਾਂ ਚੀਜ਼ ਸਮਝਾਈ ਜਾਂਦੀ ਹੈ, ਚਾਹੇ ਉਹ ਅੱਜ ਵੈਸੇ ਵੀ ਆਪਣੇ ਕੋਲ 24/7 ਇਨਫੋਰਮੇਸ਼ਨ ਸਾਡੇ ਕੋਲ ਹੈ।
ਹੂੰ
ਅੱਜ ਆਪਾਂ ਸਾਰੇ ਜਣੇ ਇਨਫੋਰਮੇਸ਼ਨ ਏਜ 'ਚ ਹੈ।
ਜੀ। ਹੂੰ
ਆਪਾਂ ਨੂੰ ਕੋਈ ਵੀ ਚੀਜ਼ ਦੀ ਇਨਫੋਰਮੇਸ਼ਨ ਚਾਹੀਦੀ ਹੈ, ਕੋਈ ਵੀ ਰਿਸਰਚ ਕਰਨਾ ਹੈ, ਤੁਸੀਂ ਅੱਜ ਬਹੁਤ ਸਾਰੇ AI tool ਨੇ, ਤੁਸੀਂ ਉਹਦੇ ਥਰੂ ਉਹਦਾ ਪੂਰਾ ਡਾਟਾ ਸਟੱਡੀ ਕਰ ਸਕਦੇ ਹੋ।
ਜੀ। ਹੂੰ ਹੂੰ
ਉਹਦੇ ਨਾਲ ਸਾਨੂੰ ਹੈਲਪ ਮਿਲਦੀ ਹੈ। ਉਹ ਸਾਨੂੰ ਇੱਕ ਰਿਸੋਰਸ ਹੈ ਜਿਹਦੇ ਨਾਲ ਸਾਨੂੰ ਇੱਕ ਹੋਰ ਜ਼ਿਆਦਾ ਸਾਨੂੰ ਵਿਜ਼ਨ ਸਾਡਾ ਕਲੀਅਰ ਹੁੰਦਾ ਹੈ ਕਿ ਅਸੀਂ ਕਰਨਾ ਕੀ ਹੈ ਲਾਈਫ ਦੇ ਵਿੱਚ।
ਜੀ। ਹੂੰ ਹੂੰ
ਤੇ ਜ਼ਿੰਦਗੀ ਦੇ ਵਿੱਚ ਜਦੋਂ ਸਭ ਤੋਂ ਪਹਿਲਾਂ ਤੁਹਾਡੀ ਜਿਹੜੀ ਸੋਚ ਹੈ, ਉਹਦੇ 'ਚੋਂ ਆਈਡੀਆ ਬਣਨਾ ਚਾਹੀਦਾ ਹੈ।
ਹੂੰ
ਤੁਸੀਂ ਦੇਖੋ ਕਿ ਜਦੋਂ ਇੱਕ ਬੱਚੇ ਨੇ ਕਿਹਾ ਸੀ ਅਮਰੀਕਾ 'ਚ ਕਿ ਆਨੇ ਵਾਲੇ ਟਾਈਮ 'ਚ ਹਰ ਘਰ ਦੇ ਟੇਬਲ ਦੇ ਉੱਤੇ ਕੰਪਿਊਟਰ ਮਸ਼ੀਨ ਹੋਏਗੀ, ਅੱਜ ਹੈ।
ਬਿਲਕੁਲ ਬਿਲਕੁਲ ਠੀਕ ਹੈ।
ਇਸੇ ਤਰੀਕੇ ਦੇ ਨਾਲ ਸਾਨੂੰ ਅੱਜ ਪਤਾ ਹੋਣਾ ਚਾਹੀਦਾ, ਪਹਿਲਾਂ ਤੁਸੀਂ ਵਿਜ਼ਨਰੀ ਹੋਣੇ ਚਾਹੀਦੇ ਹੋ, ਤੁਹਾਡੇ ਵਿੱਚ ਡੈਡੀਕੇਸ਼ਨ ਹੋਣਾ ਚਾਹੀਦਾ, ਪੈਸ਼ਨ ਹੋਣਾ ਚਾਹੀਦਾ ਹੈ ਕਿ ਮੈਂ ਜੋ ਵੀ ਅੱਜ ਮੈਂ ਇਹ ਪ੍ਰੋਬਲਮ ਦਾ ਸੋਲੂਸ਼ਨ ਕਰ ਰਿਹਾ ਹਾਂ।
ਬਿਲਕੁਲ, ਪੈਸ਼ਨ ਤੋਂ ਬਿਨਾਂ ਅਸੀਂ ਅੱਗੇ ਨਹੀਂ ਵਧ ਸਕਦੇ। ਢਾਂਚਾ ਜਿਹੜਾ ਬਹੁਤ ਜ਼ਰੂਰੀ ਹੁੰਦਾ ਜੀ, ਉਹ ਅਸੀਂ ਕਿੱਥੇ ਖੜੇ ਆ? ਜੇ ਅਸੀਂ ਪੂਰੇ ਵਰਲਡ ਦੀ ਗੱਲ ਕਰੀਏ, ਸੰਸਾਰ ਦੀ ਗੱਲ ਕਰੀਏ, ਸਾਡਾ ਜਿਹੜਾ ਮੁੱਢਲਾ ਢਾਂਚਾ ਹੈ ਉਹ ਇਹ ਸਾਡੀਆਂ ਗੱਲਾਂ ਦੇ ਬਰਾਬਰ ਪਹੁੰਚ ਗਿਆ?
ਜੇ ਆਪਾਂ ਗੱਲ ਕਰੀਏ ਗਵਰਨਮੈਂਟ ਦੇ ਇਨੀਸ਼ੀਏਟਿਵਸ ਦੀ, ਤੇ ਆਪਾਂ ਬਹੁਤ ਕੁਝ ਚੀਜ਼ਾਂ ਕਰ ਚੁੱਕੇ ਹਾਂ।
ਜੀ।
ਉਹ ਆਮ ਜਿਹੜੀ ਲੋਕਾਂ, ਨੌਜਵਾਨਾਂ ਤੱਕ ਪਹੁੰਚਾਉਣੇ ਦੀ ਜ਼ਰੂਰਤ ਹੈ।
ਹੂੰ ਹੂੰ ਹੂੰ
ਮੇਨ ਜਿਹੜਾ ਏਜੰਡਾ ਸਾਡਾ ਇਹੀ ਹੈ। ਤੇ ਜੇ ਆਪਾਂ ਫੈਸਿਲਿਟੀਜ਼ ਦੀ ਗੱਲ ਕਰੀਏ, ਇਨਕਿਊਬੇਸ਼ਨ ਸਪੋਰਟ ਸਿਸਟਮ ਦੀ ਗੱਲ ਕਰੀਏ, ਜਿਵੇਂ ਆਪਾਂ ਕਹਿੰਦੇ ਨਵੇਂ ਆਈਡੀਆਜ਼ ਦੀ ਗੱਲ ਕਰੀਏ, ਸਾਡੇ ਇੱਕ ਪੰਜਾਬ ਦੇ ਵਿੱਚ ਇੱਕ ਡਰੋਨ ਲੈਬ ਸੈਟਅਪ ਹੋਈ ਹੈ ACIC rise association ਦੇ ਅੰਡਰ।
ਜੀ, ਹਾਂ, ਹੂੰ ਹੂੰ
ਇਹ ਗਵਰਨਮੈਂਟ ਨੀਤੀ ਆਯੋਗ ਤੋਂ ਸਪੋਰਟਡ ਹੈ। ਉੱਥੇ ਉਸ ਡਰੋਨ ਲੈਬ ਦਾ ਪਰਪਸ ਕੀ ਹੈ? ਜਿਵੇਂ ਅੱਜਕੱਲ੍ਹ ਤੁਸੀਂ ਦੇਖਿਆ ਹੋਣਾ, ਐਗਰੀਕਲਚਰ ਫਾਰਮਸ ਦੇ ਵਿੱਚ ਵੀ ਜਿਹੜੀ ਸਪਰੇਇੰਗ ਅੱਜ ਕੱਲ੍ਹ ਜਿਹੜੀ ਤੁਸੀਂ ਕਰਦੇ ਹੋ, ਉਹ ਕਰਦੇ ਹਾਂ ਆਪਾਂ ਡਰੋਨਸ ਦੇ ਨਾਲ।
ਜੀ,
ਤੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਸਟਾਰਟਅਪਸ ਘੱਟ ਨੇ ਜਿਹੜੇ ਕਿ ਡਰੋਨ ਬਣਾ ਕੇ ਜਾਂ ਤਾਂ ਡਿਫੈਂਸ ਸੈਕਟਰ ਦੇ ਵਿੱਚ ਵੇਚਣ ਜਾਂ ਫਾਰਮਿੰਗ ਕਮਿਊਨਿਟੀ, ਫਾਰਮਰਸ ਦੀ ਹੈਲਪ ਕਰਨ।
ਹੂੰ ਹੂੰ
ਤੇ ਤੁਸੀਂ ਜੇ ਆਪਾਂ ਗੱਲ ਕਰੀਏ ਕਿ ਡਰੋਨ ਕੰਪਿਊਟਰ ਘਰ ਘਰ ਸੀਗੇ, ਤੇ ਸਾਨੂੰ ਐਂ ਲੱਗ ਰਿਹਾ ਵੀ ਡਰੋਨਸ ਵੀ ਘਰ ਘਰ ਹੋਣਗੇ।
ਨਵੇਂ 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 ਵਿਸ਼ੇ ਜਿਹੜੇ ਆ, ਤੁਹਾਡੇ ਕਹਿਣ ਦਾ ਮਤਲਬ ਹੈ ਆ ਗਿਆ। ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਪ੍ਰੋਗਰਾਮ ਨੂੰ ਬਹੁਤ ਅੱਗੇ ਖਿੱਚਣ ਦੀ ਦਿਲ ਕਰਦਾ ਹੈ ਕਿ ਆਪਣੇ ਜਿਹੜੇ ਮਹਿਮਾਨ ਆ ਇਹਨਾਂ ਦੇ ਕੋਲੋਂ ਖਾਸ-ਖਾਸ ਗੱਲਾਂ ਲਈਏ। ਉਹ ਗੱਲ ਮੈਂ ਹੁਣ ਜਿਹੜੀ ਤੁਹਾਡੇ ਕੋਲੋਂ ਲੈਣੀ ਸੀ, ਆਪ ਹੀ ਮੈਨੂੰ ਕਹਿਣੀ ਪੈਗੀ ਕਿ ਸਰਕਾਰ ਦਾ ਵਿਜ਼ਨ ਹੈ ਵਿਕਸਿਤ ਭਾਰਤ 2047, ਤਾਂ ਅਸੀਂ ਉਹ ਦਿਨ ਦੇਖਦੇ ਹਾਂ ਆਪਣੀਆਂ ਅੱਖਾਂ ਦੇ ਨਾਲ ਜਦੋਂ ਅਸੀਂ ਵਿਕਸਿਤ ਭਾਰਤ ਹੋਇਆ ਦੇਖਾਂਗੇ 2047 ਤੱਕ, 100 ਸਾਲਾਂ ਦੀ ਆਜ਼ਾਦੀ ਤੋਂ ਬਾਅਦ। ਅਸੀਂ ਸ਼ੁਭ ਕਾਮਨਾ ਕਰਦੇ ਹਾਂ ਆਪਣੇ ਦੇਸ਼ ਵਾਸਤੇ ਔਰ ਨੌਜਵਾਨਾਂ ਨੂੰ ਪ੍ਰੇਰਨਾ ਦੇ ਰਹੇ ਹਾਂ ਕਿ ਉਹ ਸਟਾਰਟਅਪ ਪ੍ਰੋਗਰਾਮ ਦੇ ਵਿੱਚ ਅੱਗੇ ਵਧਣ। ਸਰਕਾਰ ਤੁਹਾਡਾ ਹੱਥ ਫੜਨ ਲਈ ਤਿਆਰ ਹੈ। ਅਸੀਂ ਅੱਗੇ ਵਧੀਏ ਔਰ ਰਾਸ਼ਟਰ ਨੂੰ ਅੱਗੇ ਲੈ ਕੇ ਜਾਈਏ। ਫਿਰ ਕਿਸੇ ਨਵੇਂ ਵਿਸ਼ੇ ਨਾਲ ਮਿਲਾਂਗੇ। ਅੱਜ ਲਈ ਬਸ ਇੰਨਾ ਹੀ। ਸ਼ੁਕਰੀਆ, ਮਿਹਰਬਾਨੀ।